ਅੱਜ ਅਸੀਂ ਤੁਹਾਨੂੰ ਘੁਮਾਉਣ ਲੈ ਕੇ ਆਏ ਆਂ ਕਿਤੇ।
ਸਟਾਰਟ ਤਾਂ ਕਰ ਲੈ।
ਸਟਾਰਟ ਹੀ ਆ, ਸਟਾਰਟ ਹੀ ਆ। ਕਾਰਨਾਮੇ।
ਇੱਕ ਯਾਰ ਨੂੰ ਪਤਲੇ ਹੋਣ ਵਾਸਤੇ ਲੈ ਕੇ ਆਏ ਨੇ।
ਹਾਂ, ਸਹੀ ਗੱਲ ਆ।
ਇਹ ਪ੍ਰਿੰਸ ਦੀ ਸਜ਼ਾ ਸੀ।
ਲਾਰਜ ਸਾਈਜ਼ ਆ।
ਬਾਂਦਰ ਦਿਖਾਣੇ ਆ।
ਦੇਖਿਓ, ਬਾਂਦਰ ਲੱਭੂਗਾ ਤੁਹਾਨੂੰ।
ਵੀਡੀਓ ਦੇਖ ਰਹੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬੜੇ ਲੰਮੇ ਸਮੇਂ ਤੋਂ ਬਾਅਦ ਮੈਂ ਆਪਣੇ ਚੈਨਲ ਤੇ ਕੋਈ ਵੀਡੀਓ ਅਪਲੋਡ ਕਰ ਰਿਹਾ ਤੇ ਹੁਣ ਸਾਡੀ ਕੋਸ਼ਿਸ਼ ਰਹੇਗੀ ਕਿ ਇਸ ਚੈਨਲ ਦੇ ਉੱਤੇ ਕੋਈ ਨਾ ਕੋਈ ਨਵੀਆਂ ਪੰਜਾਬੀ ਸਿੱਖਿਆਦਾਇਕ ਕਹਾਣੀਆਂ ਤੇ ਕੋਈ ਗੱਲਾਂ ਬਾਤਾਂ ਕਰਦੇ ਰਹੀਏ। ਜਦੋਂ ਅਸੀਂ ਕਿਤੇ ਘੁੰਮਣ ਜਾਵਾਂਗੇ, ਉਹਦੀ ਵੀਡੀਓ ਵੀ ਅਸੀਂ ਅਪਲੋਡ ਕਰਾਂਗੇ। ਤੇ ਹੁਣ ਆਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਅਸੀਂ ਹਿਮਾਚਲ ਪ੍ਰਦੇਸ਼ ਦੇ ਇੱਕ ਮੰਦਰ ਉੱਥੇ ਗਏ, ਥੋੜ੍ਹੀ ਜਿਹੀ ਚੜ੍ਹਾਈ ਕੀਤੀ। ਉਸ ਤੋਂ ਬਾਅਦ ਅਸੀਂ hoshiarpur ਦੇ ਇਲਾਕੇ ਦਾ ਕੂਕਾਨੇਟ ਜੰਗਲ ਆ, ਉੱਥੇ ਗਏ। ਤੇ ਤੁਸੀਂ YouTube 'ਤੇ ਵੀ ਸਰਚ ਕਰਿਓ ਕੂਕਾਨੇਟ ਜੰਗਲ। ਤੇ ਜਿਹੜੇ ਲੋਕ adventure ਥੋੜ੍ਹਾ ਜਿਹਾ ਪਸੰਦ ਕਰਦੇ ਆ, ਜੰਗਲੀ ਇਲਾਕੇ ਨੂੰ ਦੇਖਣਾ ਪਸੰਦ ਕਰਦੇ ਆ, ਉਹ ਜ਼ਰੂਰ ਜਾਇਓ। ਆਪਣੇ Punjab ਵਿੱਚ ਆ, hoshiarpur ਦੇ ਇਲਾਕੇ 'ਚ। ਤੁਸੀਂ ਪਰਿਵਾਰ ਦੇ ਨਾਲ ਵੀ ਜਾ ਸਕਦੇ ਹੋ, ਕੋਈ ਬਹੁਤਾ ਖਰਚਾ ਨਹੀਂ। ਇੱਕ ਮੋਟਰਸਾਈਕਲ ਦੇ, ਮਤਲਬ ਕਿ ਪਰ ਵਾਹਨ ਦੇ ਨਾਲ ਚਾਰਜ ਲੱਗਦੇ ਆ। ਇੱਕ ਮੋਟਰਸਾਈਕਲ ਦਾ 100 ਰੁਪਇਆ ਹੁੰਦਾ, ਗੱਡੀ ਦਾ ਸ਼ਾਇਦ 200 ਰੁਪਇਆ ਚਾਰਜ ਹੁੰਦਾ ਹੈ। ਤੇ ਦੋਵੇਂ ਪਾਸੇ ਜੰਗਲ ਆ ਤੇ ਵਿਚਕਾਰ ਪਾਣੀ ਹੁੰਦਾ, ਤੇ ਉਹਦੇ ਵਿੱਚੋਂ ਅਸੀਂ ਲੰਘ ਕੇ ਤੇ 8 ਕਿਲੋਮੀਟਰ ਲਗਾਤਾਰ ਦੂਰੀ ਆ ਉਹਦੀ ਜੰਗਲ ਦੀ। ਉੱਥੇ ਜਾ ਕੇ ਤੇ ਅੱਗੇ ਝਰਨਾ ਆਉਂਦਾ, ਉੱਥੇ ਤੁਸੀਂ ਬਹਿ ਕੇ ਆਪਣਾ ਕੋਈ ਨਾਲ ਖਾਣ ਪੀਣ ਵਾਸਤੇ ਲੈ ਕੇ ਜਾ ਸਕਦੇ ਹੋ, ਖਾਓ ਪੀਓ। ਤੇ ਇੱਕ ਦਿਨ ਵਿੱਚ ਤੁਸੀਂ ਆਉਣ ਜਾਣ ਕਰ ਸਕਦੇ ਹੋ ਆਰਾਮ ਨਾਲ। ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਦੂਰ ਵੀ ਨਾ ਜਾਵੋ, ਖਰਚਾ ਵੀ ਘੱਟ ਹੋਵੇ ਤੇ ਥੋੜ੍ਹਾ adventure ਵੀ ਕਰੋ, ਤਾਂ ਇਹ ਜਗ੍ਹਾ 'ਤੇ ਜ਼ਰੂਰ ਜਾਇਓ। ਤੁਸੀਂ ਆਪਣੇ ਪਰਿਵਾਰ ਨਾਲ ਵੀ ਜਾ ਸਕਦੇ ਹੋ। ਇਸ ਵੀਡੀਓ ਨੂੰ ਪੂਰਾ ਦੇਖਿਓ ਤੇ ਵੀਡੀਓ ਦੇ ਵਿੱਚ ਅਸੀਂ ਇੱਕ ਦੂਜੇ ਦੇ ਨਾਲ, ਜਿੱਦਾਂ ਕਿ ਯਾਰ ਦੋਸਤ ਮਜ਼ਾਕ ਕਰਦੇ ਆ, ਉੱਦਾਂ ਅਸੀਂ ਇੱਕ ਦੂਜੇ ਨਾਲ ਮਜ਼ਾਕ ਕੀਤਾ। ਤੇ ਇਸ ਮਜ਼ਾਕ ਨੂੰ ਸੀਰੀਅਸ ਨਾ ਲਿਓ। ਧੰਨਵਾਦ। ਅੱਜ ਅਸੀਂ ਤੁਹਾਨੂੰ ਘੁਮਾਉਣ ਲੈ ਕੇ ਆਏ ਆਂ ਕਿਤੇ।
ਸਟਾਰਟ ਤਾਂ ਕਰ ਲੈ।
ਸਟਾਰਟ ਹੀ ਆ, ਸਟਾਰਟ ਹੀ ਆ। ਤੇ ਆਹ ਸਾਡੇ ਗੁਰਪ੍ਰੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ।
ਤੇ ਸਾਡੇ ਨਾਲ ਹੋਰ ਵੀ ਬੜੇ ਬੰਦੇ। ਸਾਨੂੰ ਬੰਦਾ ਜਿਹੜਾ ਲੈ ਕੇ ਆਇਆ, ਉਹਨੂੰ ਆਪ ਕੱਖ ਨਹੀਂ ਪਤਾ ਕਿ ਇੱਥੇ ਕੀ ਆ, ਕੀ ਨਹੀਂ।
ਬਸ ਹੋਣਾ ਵਾ ਸ਼ਾਂਤੀ ਹੈ। Gurmukh Singh ਜੀ ਕਹਿੰਦੇ ਸ਼ਾਂਤੀ ਤਾਂ ਜਲੰਧਰ ਵੀ ਬੜੀ ਹੈ। ਸ਼ਾਂਤੀ ਜੀ।
ਸ਼ਾਂਤੀ ਤੇ ਜਲੰਧਰ ਹੀ ਹੈ, ਸ਼ਾਂਤੀ ਸਾਨੂੰ ਲੋੜ ਨਹੀਂ। ਤੇ ਆਹ ਸਾਡੇ ਪ੍ਰਿੰਸਪਾਲ ਸਿੰਘ।
ਪ੍ਰਿੰਸੀਪਲ ਸਿੰਘ।
ਇਹ ਸਾਡੇ ਆਪਣੇ ਯਾਰ ਦੋਸਤ ਸਾਰੇ ਆ। ਤੁਸੀਂ ਤੁਹਾਨੂੰ ਸ਼ਾਂਤੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਟੂਰ ਦੀ ਪਲੈਨਿੰਗ ਕਰਨ ਵਾਲਾ ਸਾਡਾ ਵੀਰਾ ਉਹ ਵਾਲਾ ਦਿਖਾਇਆ।
ਨਹੀਂ ਦਿਖਾਣਾ।
ਦਿਲ ਦਰਦ ਬਹੁਤ ਹੀ।
ਆਪਣੇ ਦੋਸਤ।
ਹਾਂ।
ਆਪਣਾ ਹੀ।
ਨੇ ਸਾਨੂੰ ਇੱਥੇ ਲੈ ਕੇ ਆਇਆ ਤੇ ਮੈਂ ਤੁਹਾਨੂੰ ਆਹ ਦਿਖਾਣਾ, ਦੇਖਿਓ ਸ਼ਾਂਤੀ ਕਿੰਨੀ ਹੈ ਪੂਰਾ।
Sorry, sorry.
ਹਾਂ, ਸਾਡੇ Punjab 'ਚ ਪੂਰੀ ਗਰਮੀ ਆ। ਹਾਂ, ਸਾਡੇ Punjab 'ਚ ਪੂਰੀ ਗਰਮੀ ਆ ਤੇ ਇੱਥੇ ਦੇਖੋ ਪੂਰੀ ਕਿੰਨੀ ਠੰਡ ਆ, ਦੇਖੋ।
ਹਾਂ, ਦਿਲ ਦਰਦ ਜੀ ਤੁਸੀਂ, ਮੈਂ ਤੁਹਾਡੀ ਫੀਲਿੰਗ ਸਮਝ ਸਕਦਾ।
ਇਹਨਾਂ ਨੂੰ ਸ਼ਾਂਤੀ ਬਹੁਤ ਜ਼ਿਆਦਾ ਪਸੰਦ ਆ।
ਦਿਲ ਦਰਦ ਦਾ ਦਰਦੀ ਬਣਿਆ ਹੋਵੇ ਬਾਅਦ ਚ। ਜਿੱਥੇ ਹੱਥ ਲਾਵੇ ਦਰਦੀ ਨਿਕਲੇ।
ਵੀਡੀਓ ਪਾਣੀ ਆ ਮੈਂ।
ਪਾਣੀ।
ਚਲੋ ਕੋਈ ਨਹੀਂ, ਵਧੀਆ ਹਾਸਾ ਮਜ਼ਾਕ ਵੀ ਚੱਲਦੇ ਹੀ ਰਹਿਣਾ ਚਾਹੀਦਾ ਹੈ। ਤੇ ਆਹ ਸਾਨੂੰ ਆਹ ਥਾਂ ਤੇ ਲੈ ਕੇ ਆਇਆ, ਵੇਖ ਲਓ ਇਹਦੇ ਕਾਰਨਾਮੇ।
ਇੱਕ ਯਾਰ ਨੂੰ ਪਤਲੇ ਹੋਣ ਵਾਸਤੇ ਲੈ ਕੇ ਆਏ ਨੇ।
ਹਾਂ, ਸਹੀ ਗੱਲ ਆ।
ਇਹ ਪ੍ਰਿੰਸ ਦੀ ਸਜ਼ਾ ਸੀ।
ਲਾਰਜ ਸਾਈਜ਼ ਆ।
ਤੇ ਵਧੀਆ, ਤੁਸੀਂ ਆਹ ਦੇਖੋ ਸਾਰੇ। ਮੈਂ ਵੀਡੀਓ ਘੱਟ ਹੀ ਬਣਾਉਣੀ ਆ, 5-10 ਮਿੰਟ ਦੀ ਬਣਾਉਣੀ ਆ ਬਸ, ਜ਼ਿਆਦਾ ਤੇ ਗੱਲਾਂ ਤੇ ਬਹੁਤ ਸਾਰੀਆਂ ਹੁੰਦੀਆਂ। ਮੈਨੂੰ ਲੱਗਦਾ ਸਾਨੂੰ ਫੋਨ ਤੋਂ ਬਿਨਾਂ ਹੀ ਤੁਰਨਾ ਪੈਣਾ। ਮੈਂ ਬੰਦ ਕਰਦਾ ਵੀਡੀਓ, ਅਗਲੀ ਸ਼ੁਰੂ ਕਰਾਂਗੇ। ਅੱਧੀਆਂ ਪੌੜੀਆਂ
ਓਏ, ਪਾਣੀ ਦੀ ਤਲਾਸ਼ ਕਰਦੇ ਹੋਏ Punjab ਦੇ ਨੌਜਵਾਨ।
ਹੱਥ ਵਿੱਚ ਬੋਤਲਾਂ ਫੜੀਆਂ ਤੇ
ਜੰਗਲ 'ਚ ਘੁੰਮਦੇ ਨੇ, ਖੁੰਡੀ ਲੱਭ ਗਈ।
ਅੱਧੀਆਂ ਪੌੜੀਆਂ ਅਸੀਂ ਉੱਤਰ ਆਏ ਆਂ ਤੇ ਕਮਲਪ੍ਰੀਤ ਸਿੰਘ ਹੋਣਾਂ ਦੇ ਕਹਿਣ ਦੇ ਮੁਤਾਬਿਕ।
ਰਾਹ ਚੈੱਕ ਕਰਾਓ, ਰਾਹ ਚੈੱਕ ਕਰਾਓ, ਵਿਊ ਚੈੱਕ ਕਰਾਓ।
ਯਾਰ, ਆਹ ਕੈਮਰਾ ਪਲਟਦਾ ਕਿੱਦਾਂ? ਚਲੋ ਮੈਂ ਕੈਮਰਾ ਚੇਂਜ ਕਰਦਾ।
ਕੱਚਾ ਰਾਹ ਹੈ ਅੱਗੇ ਸਾਰਾ, ਦੇਖ।
ਸਾਰਾ ਕੱਚਾ, ਇੱਥੇ ਅਜੇ Punjab ਸਰਕਾਰ ਦੀ ਪਹੁੰਚ ਨਹੀਂ ਹੋਈ।
ਇਹ ਬਹੁਤ ਕੱਚਾ ਰਾਹ ਮਹਾਰਾਜ, ਇਹ ਖਤਰੇ ਦਾ ਉਹ ਆ ਨਿਸ਼ਾਨ। ਯਾਰ, ਇਹ ਰੇਤਲੀ, ਇਹ ਰੇਤਲਾ।
ਸਾਰਾ ਰੇਤਲਾ ਇਲਾਕਾ ਦੇਖ ਲਓ।
ਰੇਤਲਾ ਇਲਾਕਾ।
ਤੇ ਮੈਨੂੰ ਲੱਗਦਾ ਆ ਕਿ ਆਪਾਂ ਉੱਥੇ ਜਾਣਾ ਆ ਜਿਹੜੀ ਉਹ ਨੀਲੀ ਸ਼ੈੱਡ ਤੁਹਾਨੂੰ ਲੱਭਦੀ ਪਈ ਆ। ਤੇ ਸਾਡੇ ਗਾਈਡ ਨਹੀਂ, ਨਹੀਂ, ਸਾਡੇ ਗਾਈਡ
ਕਿਸੇ ਨੇ ਸਲਾਹ ਦਿੱਤੀ ਉੱਥੇ ਤੱਕ। ਅੱਗੇ ਅੱਗੇ ਨੇ।
ਅੱਗੇ ਜਾ ਰਹੇ ਆ।
ਉਹ ਦੱਸ ਰਹੇ ਨੇ ਮਾੜਾ ਜਿਹਾ ਕੰਡਿਆਂ ਤੋਂ ਧਿਆਨ ਨਾਲ।
ਮੇਰੀ ਗੱਲ ਸੁਣ, ਇੱਧਰ ਉਹ ਹੀ, ਉਹ ਥੱਲੇ ਜਾ ਕੇ ਫੇਰ ਉੱਪਰ ਜਾਣਾ ਆਪਾਂ ਨਾ।
ਭੀਮ ਸਾਹਿਬ ਦਾ ਗੋਡਾ ਵੱਜਾ ਤੇ ਹੱਥ ਤਾਰ ਟੁੱਟ ਗਈ। ਕਮਲਪ੍ਰੀਤ ਦਾ ਪੱਬ ਰੱਖਿਆ ਗਿਆ ਕਹਿੰਦੇ। ਧਰਤੀ ਤੜ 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 ਤੜ।
ਇਹ YouTube ਤੇ ਵੀਡੀਓ ਪਾਣੀ ਆ ਮੈਂ। ਆਹ ਥੋੜ੍ਹਾ ਹੀ ਰਾਹ ਰਹਿ ਗਿਆ ਬਸ, ਆਹ ਦੇਖ ਲਓ।
ਥੋੜ੍ਹਾ ਹੀ ਰਾਹ ਰਹਿ ਗਿਆ ਥੱਲੇ ਅੱਗੇ।
ਕਾਫੀ ਚੜ੍ਹਾਈ ਤੋਂ ਬਾਅਦ ਅਸੀਂ ਇੱਥੇ ਉੱਪਰ ਮੰਦਿਰ 'ਚ ਆ ਕੇ ਪਹੁੰਚ ਗਏ ਆਂ। ਆਹ ਵੇਖੋ ਥੱਲੇ ਆਪਾਂ ਆਏ ਆ, ਉਹ ਸਭ ਤੋਂ ਉੱਪਰਲਾ ਦਰਖਤ ਜਿਹੜਾ ਤੁਹਾਨੂੰ ਲੱਭਦੇ ਪਏ ਉੱਥੋਂ। ਉਹ ਪ੍ਰਿੰਸ ਆਰਾਮ ਕਰਦਾ ਪਿਆ, ਥੱਕ ਗਿਆ। ਆ ਗੁਰਪ੍ਰੀਤ, ਕਿੱਦਾਂ ਦਾ ਲੱਗਾ ਤੈਨੂੰ? ਕਿੱਦਾਂ ਦਾ ਲੱਗਾ?
ਕਿੱਦਾਂ ਦਾ ਲੱਗਾ? ਕਮਲਪ੍ਰੀਤ ਤੋਂ ਪੁੱਛਦਾ।
ਬਾਂਸ ਵੱਢਦੇ ਵੀ ਹੋਣੇ ਭਾਈ।
ਉਹਨਾਂ ਦੀ ਅੱਗ ਲਾਉਂਦੇ ਆ।
ਵੀਡੀਓ ਬਣਾ ਤੂੰ ਬਸ ਹੁਣ।
ਵੀਡੀਓ ਬਣਾਉਂਦੇ ਆ। ਸਾਰੇ ਦੋਸਤਾਂ ਦਾ ਸਵਾਗਤ ਮੁੜ ਤੋਂ। ਇਹ hoshiarpur ਦੇ ਇਲਾਕੇ 'ਚ ਕੂਕਾਨੇਟ ਦੇ ਜੰਗਲ, ਉਹਦੇ 'ਚ ਅਸੀਂ ਘੁੰਮ ਰਹੇ ਹਾਂ। ਅਸੀਂ ਬਾਈਕ ਤੇ ਆਏ ਸੀ ਤੇ ਤੁਸੀਂ ਵੀ ਜ਼ਰੂਰ ਆਓ। ਆਹ ਦੇਖੋ, ਪਾਣੀ ਦੇ ਵਿੱਚੋਂ ਜਾਣਾ ਪੈਂਦਾ ਹੈਗਾ।
ਤੇ ਬੜਾ ਵਧੀਆ ਲੱਗ ਰਿਹਾ। ਪਾਣੀ ਦੇ ਵਿੱਚੋਂ ਜਾਵਾਂਗੇ ਸਾਰਾ ਫਿਰ।
ਹੋਰ।
ਚਲੋ ਵਧੀਆ। ਨਾਲੇ ਪਿੱਛੋਂ ਸਾਰੀ ਗਰਮੀ ਲੱਗੀ ਸੀ ਤੇ ਉਹ ਠੰਡੇ ਪਾਣੀ ਨਾਲ ਲੱਥ ਗਈ ਆ। ਅੱਗੇ ਜਾ ਰਿਹਾ ਸਾਡਾ ਗੁਰਪ੍ਰੀਤ ਤੇ ਮੈਂ ਕਹਿਣਾ ਤੁਰ ਕੇ ਨਾ ਚੱਲੀਏ।
ਨਹੀਂ ਨਹੀਂ, ਪਾਣੀ ਵਿੱਚ ਗਰਮ ਹੈ।
ਹੈਂ? ਹੈਂ?
ਵਿੱਚ ਗਰਮ ਹੀ ਹੈ ਪਾਣੀ।
ਗਰਮ ਤੇ ਜਿੱਥੇ ਧੁੱਪ ਪੈਂਦੀ ਉੱਥੇ ਹੋਣਾ ਨਾ। ਖਾਣਾ ਕੁਛ? ਆ ਵੇਖੋ ਜੀ, ਅਸੀਂ ਹੁਣ ਅੰਦਰ ਪਹੁੰਚ ਗਏ ਆ। ਆ ਕੂਕਾਨੇਟ ਜੰਗਲ ਦੇ ਅੰਦਰ ਪਾਣੀ ਦੇ ਵਿੱਚ ਹੀ
ਰਾਹ ਬਣਿਆ
ਰਾਹ ਸਾਰਾ ਬਣਿਆ। ਇੱਥੇ ਹੀ ਪਾਣੀ 'ਚ ਜਾਣਾ। ਬਹੁਤ ਵਧੀਆ ਥਾਂ ਹੈ ਘੁੰਮਣ ਵਾਸਤੇ। ਆਪਣੇ ਪਰਿਵਾਰ ਨਾਲ ਵੀ ਤੁਸੀਂ ਆ ਸਕਦੇ ਹੋ। 50 ਰੁਪਏ ਟਿਕਟ?
ਹਾਂਜੀ।
50 ਰੁਪਏ ਐਂਟਰੀ ਟਿਕਟ ਆ। 6 ਕਿਲੋਮੀਟਰ ਤੱਕ ਇੱਦਾਂ ਹੀ ਰਸਤਾ ਪਾਣੀ ਵਾਲਾ।
ਪਾਣੀ ਪਾਣੀ ਨਾ ਉੱਤੇ ਲੱਗ ਗਾਇਸ ਵੀਰੇ, ਦੇਖੋ ਦੇਖੋ, ਆਫ ਰੋਡਿੰਗ, ਆਫ ਰੋਡਿੰਗ।
ਆਫਲੋਡਿੰਗ।
Gurmukh Singh ji, ਪਿਆਰਿਓ, ਓ ਪਿਆਰਿਓ, ਲਾਈਵ ਹੋਏ ਪਏ ਆ।
ਲਾਈਵ ਕਿੱਥੋਂ ਹੋਣਾ ਭੈਣ ਤੇ ਜਾ ਕੇ ਨੈਟਵਰਕ ਨਹੀਂ ਆਉਂਦੇ।
ਦੇਖੋ, ਬਹੁਤ ਹੀ ਸ਼ਾਨਦਾਰ ਮੋਟਰਸਾਈਕਲ ਲੱਗਦਾ ਪਿਆ ਇਦਾਂ। ਆਹ ਦੇਖੋ ਗਾਇਸ ਵੀਰੇ, ਗਾਇਸ ਵੀਰੇ, ਗਾਇਸ ਵੀਰੇ।
ਭਾਈ, ਇਹਨੂੰ ਨਾ ਅੱਗੇ ਦੂਜਾ ਬੈਕ ਕੈਮਰਾ ਕਰੀ।
ਉਹ ਬਹੁਤ ਹੀ ਸ਼ਾਨਦਾਰ ਕਲਿੱਪ ਦੇਖੋ। ਬਾਇਆ ਬਾਇਆ।
ਆ ਇਹ ਵੀ ਆਣਾ ਇਹ ਪਾਣੀ ਵਾਲਾ।
ਤੇ ਆਹ ਵੀਡੀਓ ਬਣਾਉਣ ਲੱਗੇ ਆ ਅਸੀਂ।
ਗੇਮ ਖੇਡਦੇ ਆ ਜੀ।
ਤੁਹਾਨੂੰ ਦੱਸਿਆ ਸੀ
ਕਿੰਨਾ ਮਹਾਨ ਕੰਮ ਕਰਨ ਦੇ ਆ ਬਾਈ।
ਕੂਕਾਨੇਟ ਦੇ ਜੰਗਲਾਂ 'ਚ ਕਹਿਦਾ ਜਾਂ ਜੰਗਲ 'ਚ।
ਆਹ ਦੇਖੀ, ਜੰਗਲਾਂ 'ਚ ਬਾਂਦਰ ਲੱਭਾ, ਮੈਂ ਚੜਦਾ ਉਹਦੇ ਤੇ।
ਲੈ
ਚਲੀ ਗਈ ਭਾਈ।
ਪੀਲੀ ਕਮੀਜ਼ ਭਾਈ,
ਆਹ ਦੇਖੀ, ਤੁਹਾਨੂੰ ਬਾਂਦਰ
ਚੱਲ ਚੱਲ
ਦੇਖਿਓ
ਦਿਖਾਣੇ ਆ।
ਆਂਦੇ ਹੀ ਆਂਦੇ।
ਦੇਖਿਓ, ਬਾਂਦਰ ਲੱਭੂਗਾ ਤੁਹਾਨੂੰ।
ਰਹਿ ਗਏ, ਰਹਿ ਗਏ। ਬਾਂਦਰ ਦਾ ਇੰਜਨ ਖਰਾਬ ਆ, ਬਾਂਦਰ ਦਾ ਇੰਜਨ ਮਾੜਾ।
ਤੇ ਜੇ ਤੁਸੀਂ ਆਓ ਕਦੀ ਵੀ ਤੇ ਥੋੜਾ ਟਾਈਮ ਕੱਢ ਕੇ ਆਓ, ਕਿ ਨਹੀਂ? ਇਸ ਕੀ ਸਲਾਹ ਦੋਗੇ ਤੁਸੀਂ, ਕਿੱਦਾਂ ਦਾ?
ਇਹਦੀ ਤਾਂ ਸਲਾਹ ਲਓ ਨਾ ਭਾਜੀ।
ਯਾਰ, ਗੱਡੀ ਗੁੱਡੀ ਆਪਣੀ ਵਧੀਆ ਤਰੀਕੇ ਨਾਲ ਕਰਕੇ ਲਿਆਓ ਵੀ ਟਾਇਰਾਂ ਟੂਰਾਂ ਦੀ ਵਾਹਵਾ ਮੱਤ ਵੱਜਦੀ ਆ, ਮੋਟਰਸਾਈਕਲ ਦਾ ਥੋੜਾ
ਭਾਈ ਦੀ ਸਲਾਹ ਨਾਲ ਅਸੀਂ ਚਲੇ
ਤੁਹਾਨੂੰ ਮੈਂ
ਜ਼ੋਰ ਵਾਲਾ ਹੋਣਾ ਚਾਹੀਦਾ ਆ।
ਗਏ।
ਅਸੀਂ ਤੇ ਨਵਾਂ ਟਾਇਰ ਪਵਾ ਕੇ ਆਏ ਆ।
ਕਹਿੰਦੇ ਕਿ ਉੱਥੇ ਲੈ ਕੇ ਚੱਲਾਂਗੇ। ਕਿੱਥੇ ਲੈ ਕੇ ਚੱਲਾਂਗੇ ਤੁਹਾਨੂੰ? ਉੱਥੇ ਮੰਦਿਰ ਆ ਬਹੁਤ ਸ਼ਾਨਦਾਰ।
ਸ਼ਾਂਤੀ ਮਿਲੂਗੀ।
ਤੇ ਸਾਡੇ ਸ਼ਾਂਤੀ ਤਾਂ ਮਿਲੀ ਨਹੀਂ ਵਿਚਾਰੇ ਨੂੰ।
ਯਾਰ, ਮੈਨੂੰ ਤੇ ਵਧੀਆ ਲੱਗਾ।
ਸ਼ਾਂਤੀ ਕੀ ਸਾਰੀ ਸ਼ਾਂਤੀ ਹੋਈ ਫਿਰਦੇ ਸੀ ਬੰਦੇ ਦੇ।
ਓਮ ਸ਼ਾਂਤੀ ਹੋ ਚੱਲੀ ਸੀ ਬਾਈ ਦੀ, ਸਾਹ ਫੁੱਲ ਗਿਆ।
ਚਲੋ ਤੁਹਾਨੂੰ ਮੈਂ ਦਿਖਾਣਾ ਕਿੱਦਾਂ ਦਾ ਰਾਹ ਆ।
ਤੇ ਹਜੇ ਕਹਿੰਦਾ ਹਿਮਕੁੰਡ ਜਾਣਾ।
2 ਮਿੰਟ ਰੁਕੋ। ਇਦਾਂ ਦਾ ਸਾਰਾ, ਜਿੱਦਾਂ ਮੰਨ ਲਓ ਆਪਾਂ ਆਫ ਰੋਡਿੰਗ ਕਹਿ ਸਕਦੇ ਆ ਨਾ, ਇਦਾਂ ਹੀ ਸਾਰਾ ਪਾਣੀ ਆਂਦਾ ਆ।
ਆਫ ਰੋਡਿੰਗ।
ਤੇ ਆਹ ਤੁਸੀਂ ਦੇਖ ਲਓ ਪਹਾੜ ਆ ਤੇ ਇਦਾਂ ਹੀ ਦੋਨਾਂ ਪਾਸਿਆਂ ਜੰਗਲ ਆ ਤੇ ਕਾਫੀ ਲੋਕ ਤੁਹਾਨੂੰ ਮਿਲ ਜਾਣਗੇ ਜੰਗਲ 'ਚ।
ਬੈਠੇ ਜੰਗਲਾਂ 'ਚ ਆਦੀਵਾਸੀ।
ਘੁੰਮ ਆਏ ਆ ਅੱਗਿਓਂ ਕਾਫੀ ਤੇ ਕਿਸੇ ਕਾਰਨ ਦੇ ਕਰਕੇ ਸਾਡੇ ਬੰਦੇ ਲੇਟ ਹੋ ਰਹੇ ਸੀ।
ਉਹ ਮੁੰਡਾ ਜਿਹਨੂੰ 12 ਕਹਿੰਦੇ।
ਪੂਰਾ ਅਸੀਂ ਨਹੀਂ ਘੁੰਮ ਕੇ ਆਏ ਯਾਰ ਤੂੰ ਆਪਣੀ। ਤੇ ਆਹ ਲੇਟ ਹੋ ਰਿਹਾ ਸੀ ਗੁਰਪ੍ਰੀਤ, ਤਾਂ ਕਰਕੇ ਸਾਨੂੰ ਵਾਪਸ ਆਉਣਾ ਪਿਆ। ਫਿਰ ਅਸੀਂ ਕਿਸੇ ਦਿਨ ਟਾਈਮ ਕੱਢ ਕੇ ਤੇ ਆਹ ਸਾਰਾ ਇੱਥੇ ਜਿਹੜਾ ਝਰਨਾ ਕਹਿੰਦੇ ਜਾਂ ਡੈਮ ਅੱਗੇ, ਉਹ ਸਾਰਾ ਦੇਖ ਕੇ ਆਉਣਾ। ਉਦੋਂ ਤੱਕ ਲਈ ਉਦੋਂ ਤੱਕ ਲਈ ਕੋਈ ਸਿੱਖਿਆ ਤੁਸੀਂ ਸਿੱਖਿਆ ਦੇਣਾ?
ਦਿਖਾਵਾਂਗੇ। ਸਿੱਖਿਆ ਇਹੀ ਹੈ ਕਿ ਜਦੋਂ ਤੁਸੀਂ ਆਓ ਤੇ ਬਾਈਕ ਚੱਜ ਦੀ ਲਿਆਓ ਜਿਹਦੀਆਂ ਕਲੱਚ ਪਲੇਟਾਂ ਨਾ ਉੱਡੀਆਂ ਹੋਣ ਤੇ ਹਵਾ ਹਵਾ ਚੈੱਕ ਕਰਕੇ ਆਓ।
ਸਿੱਧੇ ਰਾਹ ਆਓ, ਨਾਲੇ ਦੂਜੀ
ਖਾਣ ਪੀਣ ਦਾ ਫੈਸਿਲਿਟੀ ਆਪਣੀਆਂ ਸਾਰੀਆਂ ਨਾਲ ਰੱਖੋ।
ਨਾਲੇ ਦੂਜੀ ਸਿੱਖਿਆ ਇਹ, ਕਿਸੇ ਦੇ ਰਾਹ 'ਚ ਨਹੀਂ ਆਣਾ।
ਵਧੀਆ ਵਾ।
ਬਸ।
ਕੈਂਪਿੰਗ ਵਾਸਤੇ ਬਹੁਤ ਵਧੀਆ ਵਾ। ਆਪਣਾ ਨਾਲ ਲੋਅ
ਭਾਜੀ, ਇਹ ਕੁਛ ਨਹੀਂ, ਪਹਿਲੀ ਵਾਰੀ ਆਏ ਆ, ਇਹਨਾਂ ਨੂੰ ਲੱਗਦਾ ਕੈਂਪਿੰਗ ਵਾਸਤੇ ਇਹ ਵਧੀਆ, ਇਦਾਂ ਦੀ ਕੋਈ ਗੱਲ ਨਹੀਂ ਆ।
ਡਰ
ਤੇ
ਘਬਰਾ ਗਏ।
ਤੁਹਾਨੂੰ ਕਿੱਦਾਂ ਲੱਗਾ?
ਬਹੁਤ ਵਧੀਆ ਲੱਗਾ ਭਾਜੀ।
ਹਾਂ, ਵਧੀਆ, ਅਸੀਂ ਪਹਿਲੀ ਵਾਰੀ ਆਏ, ਵਧੀਆ ਚੀਜ਼ ਆ, ਘੁੰਮਣ ਵਾਸਤੇ ਆਓ, ਬੱਚਿਆਂ ਨੂੰ ਨਾਲ ਲੈ ਕੇ ਆਓ। ਸਾਡੇ ਤੇ ਹੈ ਨਹੀਂ ਸੀ, ਅਸੀਂ ਤਾਂ ਨਹੀਂ ਲੈ ਕੇ ਆਏ। ਗੱਡੀ ਆ ਗਈ। ਚਲੋ ਓਕੇ ਬਾਏ ਜੀ, ਸ਼ੁਕਰੀਆ। ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ, ਖੁਸ਼ ਰਹੋ।
ਬੈਠੋ ਯਾਰ।